ਸਮਰਾਲਾ ਦੇ ਪਿੰਡ ਮੁਬਾਰਕਬਾਦ ਦੀ ਹੱਦ ਵਿੱਚ ਬਾਇਓ ਗੈਸ ਪਲਾਂਟ ਲਗਾਉਣ ਦਾ ਵਿਰੋਧ ਤੇਜ਼ ਕਰ ਦਿੱਤਾ ਗਿਆ ਹੈ। ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਚੰਡੀਗੜ੍ਹ ਲੁਧਿਆਣਾ ਨੈਸ਼ਨਲ ਹਾਈਵੇ ਉੱਪਰ ਧਰਨਾ ਲਗਾਇਆ। ਪਿੰਡਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਇਸ ਪਲਾਂਟ ਦੇ ਨਾਲ ਇਲਾਕੇ ਅੰਦਰ ਬਿਮਾਰੀਆਂ ਫੈਲਣਗੀਆਂ ਅਤੇ ਪ੍ਰਦੂਸ਼ਣ ਕਾਫੀ ਜ਼ਿਆਦਾ ਵੱਧ ਜਾਵੇਗਾ, ਜਿਸ ਕਾਰਨ ਉਹਨਾਂ ਦਾ ਜੀਵਣਾ ਮੁਸ਼ਕਲ ਹੋ ਜਾਊਗਾ। ਤਰਨੇ ਦੌਰਾਨ ਪਿੰਡ ਮੁਬਾਰਕਬਾਦ ਦੇ ਸਰਪੰਚ ਮਾਲਵਿੰਦਰ ਸਿੰਘ ਨੇ ਕਿਹਾ ਕਿ ਇਸ ਪਲਾਂਟ ਦੇ ਬਣਨ ਨਾਲ ਉਹਨਾਂ ਦੇ ਇਲਾਕੇ ਵਿੱਚ ਪ੍ਰਦੂਸ਼ਣ ਦਾ ਪੱਧਰ ਵੱਧ ਜਾਵੇਗਾ ਉਹਨਾਂ ਦਾ ਪੂਰਾ ਇਲਾਕਾ ਗ੍ਰੀਨ ਜ਼ੋਨ ਵਿੱਚ ਹੈ ਪਲਾਂਟ ਤੋਂ ਪਾਣੀ ਪ੍ਰਦੂਸ਼ਿਤ ਹੋਣ ਕਾਰਨ ਬਿਮਾਰੀਆਂ ਫੈਲਣ ਦਾ ਡਰ ਹੋਵੇਗਾ ਕੁਝ ਦੂਰੀ ਤੇ ਰਿਹਾਇਸ਼ੀ ਇਲਾਕਾ ਹੋਣ ਕਾਰਨ ਗੈਸ ਲੀਕ ਹੋਣ ਦੇ ਨਾਲ ਵੱਡਾ ਹਾਸਾ ਵਾਪਰ ਸਕਦਾ ਹੈ ਇਸ ਕਾਰਨ ਉਹ ਕਿਸੇ ਵੀ ਕੀਮਤ ਵਿੱਚ ਪਲਾਂਟ ਨਹੀਂ ਲੱਗਣ ਦੇਣਗੇ ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਤਰੱਕੀ ਕਰਨਾ ਚਾਹੁੰਦੀ ਹੈ ਤਾਂ ਉਦਯੋਗਿਕ ਖੇਤਰ ਵਿੱਚ ਅਜਿਹੇ ਪਲਾਂਟ ਲਗਾਏ ਜਾਣ ਬਾਕੀ ਪਏ ਉਦਯੋਗ ਚਾਲੂ ਕੀਤੇ ਜਾਣ ਇਹ ਤਾਂ ਲੋਕਾਂ ਨੂੰ ਮਾਰਨ ਦੀ ਨੀਤੀ ਹੈ ਇਸ ਦੇ ਨਾਲ ਹੀ ਸਰਪੰਚ ਨੇ ਕਿਹਾ ਕਿ ਜੇਕਰ ਪਲਾਂਟ ਦਾ ਕੰਮ ਪੂਰੀ ਤਰ੍ਹਾਂ ਬੰਦ ਕਰਾ ਕੇ ਇਸ ਨੂੰ ਸ਼ਿਫਟ ਨਾ ਕੀਤਾ ਗਿਆ ਤਾਂ ਪੱਕੇ ਤੌਰ ਤੇ ਮੇਨ ਹਾਈਵੇ ਨੂੰ ਬੰਦ ਕੀਤਾ ਜਾਵੇਗਾ ਦੇ ਨਾਲ ਹੀ ਕਿਸਾਨ ਆਗੂ ਹਰਦੀਪ ਸਿੰਘ ਗਿਆਸਪੁਰਾ ਨੇ ਕਿਹਾ ਕਿ ਕਿਸਾਨ ਜੱਥੇਬੰਦੀ ਲੋਕਾਂ ਦੇ ਨਾਲ ਹੈ ਇਹ ਪਲਾਂਟ ਕਿਸੇ ਵੀ ਕੀਮਤ ਉ ਵਿੱਚ ਲੱਗਣ ਨਹੀਂ ਦਿੱਤਾ ਜਾਵੇਗਾ ਉਹਨਾਂ ਕਿਹਾ ਕਿ ਇੱਕ ਦਿਨ ਦਾ ਧਰਨਾ ਲਗਾ ਕੇ ਚੇਤਾਵਨੀ ਦਿੱਤੀ ਗਈ ਹੈ ਜੇਕਰ ਪਲਾਂਟ ਦਾ ਕੰਮ ਬੰਦ ਨਾ ਕੀਤਾ ਗਿਆ ਤਾਂ ਪੱਕੇ ਤੌਰ ਉੱਪਰ ਮੋਰਚਾ ਲਗਾਇਆ ਜਾਵੇਗਾ ਨਿਰਮਲ ਸਿੰਘ ਨੇ ਵੀ ਪਲਾਂਟ ਲਗਾਉਣ ਦਾ ਵਿਰੋਧ ਕੀਤਾ ਅਤੇ ਕਿਹਾ ਕਿ ਪ੍ਰਸ਼ਾਸਨ ਨੂੰ ਪਲਾਂਟ ਦਾ ਕੰਮ ਅਤੇ ਕਿਹਾ ਕਿ ਪ੍ਰਸ਼ਾਸਨ ਨੂੰ ਪਲਾਂਟ ਦਾ ਕੰਮ ਬੰਦ ਕਰਵਾਉਣਾ ਚਾਹੀਦਾ ਹੈ ਜੀ ਨਾਮ ਹੈ। ਹਜੀ ਮਰਮੁਲ ਸਿੰਘ ਆ ਜੀ ਮੁਸ਼ਕਾਵਾਦ। ਮਰਮੁਲ ਸਿੰਘ ਜੀ ਅੱਜ ਤੁਸੀਂ ਰੋਡ ਤੇ ਬੈਠੇ ਹੋ ਲੇਡੀਜ਼ ਵੀ ਦਾਲ ਨੇ ਕੀ ਕਾਰਨਾਂ ਨੂੰ ਤੇ ਆਣ ਲੱਗੇ। ਇਹ ਸਾਡੇ ਨਾਲ ਇੱਕ ਗੈਸ ਫੈਕਟਰੀ ਲੱਗ ਰਹੀ ਹੈ ਫੈਕਟਰੀ ਕਾ ਜੋ ਪਿਛਲੇ 2 ਸਾਲ ਤੋਂ ਇਹਨਾਂ ਨੇ ਕਹੇ ਸੀ ਅਪਰੂਵਲ ਅਸੀਂ ਕਰਾਉਣ ਲੱਗੇ ਹੋਏ ਹਾਂ ਪਰ ਸਾਡਾ ਸੰਘਰਸ਼ ਓਦੋਂ ਤੇ ਚੱਲਦਾ। ਸਾਡੇ ਪਹਿਲਾਂ ਵੀ ਸਾਡੀ ਮੀਟਿੰਗ ਹੋ ਰਹੀ ਸੀ ਮੀਟਿੰਗ ਹੋਈ ਸਾਡੇ ਜਿਹਦੇ ਵਿੱਚ ਐਮਐਲਏ ਸਾਹਿਬ ਖੁਦ ਆਏ ਸੀਗੇ ਸਾਡੇ ਕੋਲ ਉਹ ਵੀ ਇਹੀ ਕਹਿ ਗਏਗੇ ਸ਼ਵਾਸ਼ਣ ਦੇ ਕੇ ਗਏ ਸੀਗੇ ਵੀ ਭਾਈ ਇਹ ਫੈਕਟਰੀ ਇੱਥੋਂ ਬੰਦ ਹੋ ਜੂਗੀ ਕੰਮ ਨਹੀਂ ਚੱਲੂਗਾ। ਉਹਨਾਂ ਨੇ ਐਸ.ਡੀ.ਐਨ. ਸਾਹਿਬ ਨੂੰ ਕੀ ਕਿਹਾ ਸੀ ਐਸ.ਡੀ.ਐਨ. ਸਾਹਿਬ ਹੁਣ ਬਦਲ ਕੇ ਦੁਬਾਰਾ ਹੋਰ ਨਵੇਂ ਆ ਗਏ ਉਹ ਜਿਹੜੇ ਪੁਰਾਣੇ ਸੀ ਉਹਨਾਂ ਨੂੰ ਸਾਰੇ ਰਿਸ਼ਤੇ ਸੀ ਦਾ ਪਤਾ ਸੀਗਾ ਉਹ ਬੰਦ ਕਰ ਗਏ ਸੀਗੇ ਪਰ ਇਹ ਜਿਹੜੇ ਐਸ.ਡੀ.ਐਨ. ਸਾਹਿਬ ਨੇ ਇਹ ਪਰਸੋਂ ਆਏ ਸੀ ਇਹ ਲੋਕਾਂ ਦੀ ਮੀਟਿੰਗ ਹੋਈ ਸੀਗੀ ਪਰ ਉਹ ਪਹਿਲਾਂ ਸਾਡੇ ਕੋਲ ਉਧਰ ਗਏ ਫੈਕਟਰੀ ਦੇ ਵਿੱਚ ਉਥੋਂ ਸਿੱਧਾ ਹੀ ਵਾਪਸ ਆ ਗਏ ਉਹਨਾਂ ਨੇ ਕੋਈ ਗੱਲਬਾਤ ਨਹੀਂ ਕਰੀ ਹੈਗੀ ਨਾ ਅਸ਼ਵਾਸਿੰਦਰ ਤਾਂ ਵੀ ਬੰਦ ਕਰਦੇ ਆ ਨਾ ਕੰਮ ਚਲਾਉਣ ਵਾਲੇ ਸਿੱਧਾ ਬਸ ਫੈਕਟਰੀ ਹੈ ਚਲੇ ਆਗੇ ਮੁੜ ਕੇ ਆਗੇ ਇਹ ਫੈਕਟਰੀ ਕਿਹਦੇ ਵੱਲ ਲਗਾਈ ਜਾ ਰਹੀ ਹੈ ਇਹ ਸਾਡੇ ਪਿੰਡ ਦਾ ਇੱਕ ਕਹਿੰਦੇ ਹੈਗਾ ਪਹਿਲਾ ਕਿਸਾਨ ਮਜ਼ਦੂਰ ਆਪਣਾ ਹੈਗਾ ਜੁਨੀਅਨ ਦਾ ਉਹਦਾ ਡੈਡੀ ਸੀਗਾ ਉਹਨਾਂ ਦੇ ਮੁੰਡਿਆਂ ਵੱਲੋਂ ਆ ਗਈ ਹੈ ਤੁਹਾਨੂੰ ਪਹਿਲਾਂ ਪਤਾ ਸੀ ਵੀ ਫੈਕਟਰੀ ਇਸ ਦੀ ਨਹੀਂ ਸਾਡੇ ਪਿੰਡ ਨੂੰ ਇਵਨ ਨਾਲ ਦੇ ਗਵਾਂਢੀ ਨੂੰ ਵੀ ਪਤਾ ਨਹੀਂ ਸੀ ਵੀ ਇਹ ਫੈਕਟਰੀ ਲੱਗੂਗੀ ਥੋੜਾ ਸਭ ਦੇ ਟਾਈਮ ਪਹਿਲਾਂ ਸ਼ੁਰੂ ਹੋਇਆ ਸਾਡਾ 1.5-2 ਸਾਲ ਹੋ ਗਏ ਹੁਣ ਪ੍ਰਸ਼ਾਸਨ ਵੱਲੋਂ ਕੀ ਕੀਤਾ ਜਾ ਰਿਹਾ ਅਜੇ ਤਾਂ ਕੁਝ ਵੀ ਨਹੀਂ ਕਰਿਆ ਜਾ ਰਿਹਾ ਉਦਤ ਪ੍ਰਸ਼ਾਸਨ ਤਾਂ ਪੱਬਾ ਭਾਰ ਹੋਇਆ ਵੀ ਫੈਕਟਰੀ ਸੀ ਲਾਉਣੀ ਹੈ ਪ੍ਰਸ਼ਾਸਨ ਦਾ ਇਹ ਵੀ ਗੱਲ ਕਹਿਣਾ ਹੈ ਕਿ ਅਸੀਂ ਤਾਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾ ਰਹੇ ਹਾਂ ਤਰੱਕੀ ਦੇ ਰਾਹ ਤੇ ਜਿੱਥੇ ਜਿੱਥੇ ਇਹਦਾ ਬਣਦਾ ਉੱਥੇ ਪ੍ਰੋਵਾਈਡ ਕੀਤੀ ਜਾਵੇ ਫੈਕਟਰੀ ਅਸੀਂ ਇਹ ਨਹੀਂ ਕਹਿੰਦੇ ਵੀ ਇਹ ਪਿੰਡ ਦੇ ਨਾਲ ਨੇੜੇ ਲਾਓ ਅਸੀਂ ਇਹ ਵੀ ਸਹਿਮਤ ਹੋ ਗਏ ਸਾਰਾ ਪਿੰਡ ਸਹਿਮਤ ਹੋ ਗਿਆ ਸੀਗਾ ਵੀ 1.5-2 ਕਿਲੋਮੀਟਰ ਅੱਗੇ ਲੈ ਜੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੋ ਅੱਜ ਨਾ ਮੰਨਿਆ ਕਿ ਇੱਕ ਚੀਜ਼ ਲਗਾ ਤਰ ਬੈਠਨੇ ਲਗਾਤਾਰ ਕੋਈ ਗੱਲ ਨਹੀਂ ਕੀ ਗੱਲ ਜੀ ਮਾਲਵੀਂਦਰ ਸਿੰਘ ਸਰਪੰਚ ਨੂੰ ਮੁਸ਼ਕਲ ਆਦੀ ਪਾਰ ਸਾਹਿਬ ਜੀ ਰੋਡ ਦੇ ਉੱਪਰ ਧਰਨਾ ਲਾਇਆ ਗਿਆ ਕੀ ਕਾਰਨ ਹੈ ਸਾਡੇ ਪਿੰਡ ਦੇ ਬਿਲਕੁਲ ਨੇੜੇ ਗੈਸ ਫੈਕਟਰੀ ਲੱਗ ਰਹੀ ਹੈ ਜੀ ਅਸੀਂ ਬਹੁਤ ਵਾਰੀ ਵਿਰੋਧ ਕਰ ਚੁੱਕੇ ਹਾਂ ਦਾ 2 ਸਾਲ ਤੋਂ ਕੰਮ ਚੱਲ ਰਿਹਾ ਹੈ ਪਰ ਸਾਡੀ ਕਿਸੇ ਨੇ ਕੋਈ ਧਣਵਾਈ ਨਹੀਂ ਕਰੀ ਹੁਣ ਸਾਡੇ ਨੇ ਪਬਲਿਕ ਮੀਟਿੰਗ ਰੱਖੀ ਸੀ ਬਰਸੋਂ ਪਿੰਡ ਉਹਦੇ ਵਿੱਚ ਐਸਡੀਐਮ ਸਾਹਿਬ ਸਾਨੂੰ ਸਾਰੇ ਨੂੰ ਉਸੇ ਛੱਡ ਗਏ ਸਾਰਾ ਪ੍ਰਸ਼ਾਸਨ ਬੈਠਿਆਂ ਨੂੰ ਛੱਡ ਕੇ ਉੱਥੋਂ ਆ ਗਿਆ ਸਾਡੀ ਕੋਈ ਸੁਣਵਾਈ ਵੀ ਕਿਸੇ ਨੇ ਨਹੀਂ ਕਹੀ। ਭਲੇ ਕਿੰਨੀ ਦੇਰੋਂ ਸੰਘਰਸ਼ ਕਰ ਰਹੇ ਹੋ ਜੀ? ਸਾਨੂੰ ਲਗਭਗ 10 ਦੋ 10 ਸਾਲ ਹੋ ਗਏ ਜੀ। ਸਾਨੂੰ ਪ੍ਰਸ਼ਾਸਨ ਪਹਿਲਾਂ ਕੀ ਤੋਂ ਆਸ਼ਵਾਸਨ ਦਿੰਦਾ ਰਿਹਾ? ਕਦੇ ਵੀ ਕੰਮ ਬੰਦ ਕਰਾਂਗੇ ਅਸੀਂ। ਜਦੋਂ ਫੂਕਸ ਤਾਂ ਬੰਦ ਹੁੰਦਾ ਹੀ ਕੋਈ ਕੰਮ ਚਲਦਾ ਹੁੰਦਾ ਨਹੀਂ। ਫੈਕਟਰੀ ਨੂੰ ਬੰਦ ਕਰਾਉਣ ਦਾ ਕਾਰਨ ਕੀ ਹੈ? ਉਹ ਜੀ ਬਿਲਕੁਲ ਪਿੰਡ ਦੇ ਨੇੜੇ ਆ ਗੈਸ ਭਰਾਟਾ ਸਾਡਾ ਏਰੀਆ ਹੈਗਾ ਸਬਜ਼ੀ ਵਾਲਾ, ਗ੍ਰੀਨ ਜੋਨ ਏਰੀਆ ਹੈ। ਸਬਜ਼ੀਆਂ ਦੀ ਸਾਰੀ ਬੈਲਟ ਹੈ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਵਾਤਾਵਰਨ ਖਰਾਬ ਹੋਵੇ। ਹਾਂ ਜੀ। ਉਹਦੇ ਨਾਲ ਹੀ ਫੈਕਟਰੀਆਂ ਨਾਲ ਅਸੀਂ ਪਤਾ ਕੀਤਾ ਹੋਰ ਚੱ ਅਸੀਂ ਨਹੀਂ ਜਾਂਦੇ ਵੀ ਸਾਡਾ ਵੀ ਨਰਕ ਬਣ ਜਵੇ ਜ਼ਿੰਦਗੀ ਕੀ ਨੁਕਸਾਨ ਦੇ ਫੈਕਟਰੀ ਦਾ ਉਹਦਾ ਜੀ ਪਹਿਲਾਂ ਤਾਂ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੈ ਅਰ ਦੋਵੇਂ ਗੋਹਾ ਲੈ ਕੇ ਪਾਉਣਾ ਹੈ ਧਰਤੀ 'ਚ ਪਾਣੀ ਪਾਉਣਾ ਸਭ ਕੁਝ ਕਰਤੇ ਨੇ ਬੰਦੇ ਵਿਚੇ ਫੈਕਟਰੀ ਵਾਲੇ ਪਰ ਪ੍ਰਸ਼ਾਸਨ ਪਰਸੋਂ ਜਦੋਂ ਆਈਪੀਐਸ ਜਿੰਦਾ ਉਹਨਾਂ ਦਾ ਕਹਿਣਾ ਕਿ ਮਾਪਦੰਡ ਪੂਰੇ ਕੀਤੇ ਹੋਣੇ ਫੈਕਟਰੀ ਬਣੂ ਕੀ ਕਹਿਣਾ ਚਾਹੁੰਦੇ ਦੇ ਬਾਰੇ ਦੇਖੋ ਜੀ ਜਿਹੜਾ ਕੋਈ ਆਪਾਂ ਨੂੰ ਕੋਈ ਸਰਟੀਫਿਕੇਟ ਮਿਲਦਾ ਹੈ ਕੋਈ ਮਿਲਦਾ ਸਭ ਨੂੰ ਪਤਾ ਵੀ ਕਿਵੇਂ ਮਿਲਦੇ ਨੇ ਕੋਈ ਲੋਕਾਂ ਨੂੰ ਤਾਂ ਕੋਈ ਰੱਖਦਾ ਜੀਗਾ ਜੇ ਨਾ ਤਾਂ ਜਿਹੜੀ ਜੀਰੋ ਫੈਕਟਰੀ ਜਲਦੀ ਸੀ ਉਹਦੇ ਵੀ ਤਾਂ ਪੂਰੇ ਮਾਪਦੰ ਅਸੀਂ ਉਹ ਵੀ ਨਹੀਂ ਚਾਹੁੰਦੇ ਅਸੀਂ ਕਿ ਇਹ ਹੁਣੇ ਕੰਮਦੋ ਜਵੇ ਤੁਹਾਡੇ ਪਿੰਡ ਦੀ ਆਬਾਦੀ ਕਿੰਨੀ ਹੈ ਸਾਡੇ ਪਿੰਡ ਦੀ ਹੋ ਗਈ 2500 3000 ਦੇ ਲਗਭਗ 2700 ਥੋੜਾ ਗੱਲਾਂ ਪਿੰਡ ਤੋਂ ਹਸਤੇ ਬਟਾ ਜੀ ਹੋਰ ਪਿੰਡ ਨਹੀਂ ਨਹੀਂ ਸਾਡੇ ਨਾਲ ਸਾਡੇ ਆਪ ਦਾ ਸਾਰਾ ਇਹ ਜਿਹੜਾ ਬਣਾਇਆ ਕਰਦੇ ਸੀ ਵੀ ਆਉਗਿਆ ਟਪਰੀਆਂ ਆਉਗੀਆਂ ਜੀ ਸਾਰੇ ਸਾਰੇ ਪਿੰਡ ਸਾਡੇ ਨਾਲ ਸਾਰੇ ਮੌਜੂਦਾ ਸਰਕਾਰ ਨਾਲ ਦੀ ਗੱਲ ਇੱਕ ਵਾਰ ਕੀਤੀ ਨਹੀਂ ਮੌਜੂਦਾ ਸਰਕਾਰ ਨਾਲ ਤਾਂ ਅਸੀਂ ਦੇਖੋ ਜੀ ਕੱਲ ਵੀ ਐਮਐਲਏ ਨੂੰ ਅਸੀਂ ਫੋਨ ਕਰਿਆ ਸੀ ਵੀ ਦੇਖੋ ਜੀ ਪੋਜੀਸ਼ਨਾਂ ਬਣ ਚੁੱਕੀਆਂ ਤੱਕ ਦੀਆਂ ਕੱਲ ਨੂੰ ਉਹ ਕਹਿੰਦੇ ਮੈਂ ਚੰਡੀਗੜ੍ਹ ਮੈਂ ਆ ਕੇ ਦੇਖੂਗਾ ਉਹ ਕਹਿੰਦਾ ਮੈਂ ਕਿਸੇ ਨਾਲ ਕੋਈ ਰਾਪਤਾ ਨਹੀਂ ਕਰਾਂਗਾ ਤੁਸੀਂ ਕਦੋਂ ਤੱਕ ਤੁਹਾਡਾ ਕਰਨਾ ਚਾਹੋ ਜਦੋਂ ਤੱਕ ਸਾਨੂੰ ਪੂਰਾ ਸਾਨੂੰ ਪੂਰੇ ਵਾਸ਼ ਨਹੀਂ ਮੰਦਾ ਸਾਡੀ ਆਕਲ ਸੁਣੇ ਜਾਣਗੇ ਹੋਰ ਕਿਤੇ ਹੋਏ ਦੇ ਬੈਠੇ ਹੋਰ ਜੀ ਕੁਣੇ ਟਾਈਮ ਦੇ ਬੈਠੇ ਹੋਰੇ ਤੂੰ ਕੰਦ ਹੋ ਗਈ ਜੀ ਕੋਈ ਮੇਲ ਲਾਇਆ ਪਛਾ ਨਹੀਂ ਹੋਈ ਕੋਈ ਨਹੀਂ ਆ ਜੀ ਇਹ ਨਾ ਇਸੇ ਟਿੱਕਤਾ ਜਾਊਗਾ ਫਿਰ ਵੀ ਹੋਰ ਤੇਜ਼ ਕਰਾਂਗੇ ਸੁਨਾਰ ਜੀ ਤੇਜ਼ ਕਰਾਂਗੇ ਹੋਰੇ ਕਰਾਂਗੇ ਬਿਲਕੁਲ ਜੀ ਮਾਨੇ ਹਰਦੇਵ ਸਿੰਘ ਯਾਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨੀ ਕਾਰਡੀਆਂ ਲੁਧਿਆਣਾ ਨੈਸ਼ਨਲ ਹਾਈਵੇ ਜਾਮ ਕੀਤਾ ਗਿਆ ਕਿਉਂ ਕੀਤਾ ਗਿਆ ਕੀ ਕਰਨਾ ਚਾਹੁੰਦੇ ਸੇ ਇਹਦੇ ਅੱਜ ਦੋ ਕਾਰਨ ਹੈ ਜੀ ਅਸੀਂ ਕੱਲ ਕਾਲ ਦਿੱਤੀ ਸੀਗੀ ਬਈ ਜੋ ਸਾਡੇ ਪਿੰਡ ਮੁਸਕਾਬਾਦ ਵਿਖੇ ਇੱਕ ਫੈਕਟਰੀ ਲੱਗ ਰਹੀ ਆ ਜਿਹਦੇ ਖਿਲਾਫ ਅਸੀਂ ਪੂਰੇ ਡੇਢ ਸਾਲ ਤੋਂ ਸੰਘਰਸ਼ ਲੜ ਰਹੇ ਹਾਂ ਜੋ ਪਿਛਲੇ ਐਸ.ਡੀ.ਐਮ ਸਾਹਿਬ ਸੀਗੇ ਕੁਲਦੀਪ ਸਿੰਘ ਦੀ ਬਾਵਾ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਫੈਕਟਰੀ ਬੰਦ ਰਹੂਗੀ ਉਹ ਬੰਦ ਵੀ ਰਿਹਾ ਕੰਮ ਤੇ ਹੁਣ ਕੁਝ ਦਿਨਾਂ ਤੋਂ ਉਤੋਂ ਬਾਅਦ ਹੁਣ ਫੇਰ ਕੰਮ ਇਹਦਾ ਸਟਾਰਟਿੰਗ ਕਰਤੀ ਇਸ ਸਬੰਧੀ ਅਸੀਂ ਆਪਣੇ ਪੁਲਿਸ ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ ਤੇ ਉਹਨਾਂ ਨੇ ਆ ਕੇ ਬਕਾਇਦਾ ਕੰਮ ਐਸ.ਐਚ.ਓ ਸਾਹਿਬ ਨੇ ਬੰਦ ਕਰਾਤਾ ਸੀ ਕੋਈ ਵੀ ਇੱਥੇ ਤਣਾਪੂਰਨ ਸਥਿਤੀ ਨਾ ਬਣੇ ਲੋਕ ਆਪਸ ਵਿੱਚ ਝਲਜੜਨ ਪਰ ਅਰਸੋ ਇਹ ਤੇ ਮੀਟਿੰਗ ਰੱਖੀ ਸੀ ਆਈ.ਡੀ.ਐਮ ਸਾਹਿਬ ਦੀ ਆਪਣੇ ਟੈਂਡ ਮੁਸਕਾਬਾਦ ਵਿਖੇ ਤੇ ਉਹਨਾਂ ਨੇ ਬਹੁਤ ਹੀ ਗੈਰ ਜ਼ਿੰਮੇਵਾਰ ਜਾਨੀ ਕਿ ਰਵਈਏ ਦੇ ਨਾਲ ਉਹ ਆਏ ਨੇ ਉਹਨਾਂ ਨੇ ਲੋਕਾਂ ਦੀ ਗੱਲਬਾਤ ਨਹੀਂ ਸੁਣੀ ਹੈਗੀ ਵਧੀਆ ਢੰਗ ਦੇ ਨਾਲ ਤੇ ਲੋਕਾਂ ਨੂੰ ਕਹਿੰਦੇ ਮੈਂ ਫੈਕਟਰੀ ਦੇਖ ਕੇ ਆਉਣਾ ਮੈਂ ਉੱਥੇ ਫੈਕਟਰੀ ਦੇਖਣ ਗਏ ਨੇ ਤੇ ਬਾਅਦ ਦੇ ਵਿੱਚ ਆਏ ਨਹੀਂ ਤੇ ਆਪਣਾ ਸਿੱਧਾ ਹੀ ਘਰ ਨੂੰ ਲੰਘ ਗਏ ਇੱਕ ਜਿਹੜੇ ਸਾਡੀ ਮੈਂ ਜਠੇਵੰਦੀ ਵੱਲੋਂ ਸਾਨੂੰ ਇਤਰਾਜ ਆ ਉਹਨਾਂ ਨੇ ਸਾਡੇ ਜੱਟਾਂ ਨੂੰ ਮੂਰਖ ਕਿਹਾ ਕਿਹਾ ਵੀ ਅਣਪਰ ਜੱਟ ਨੇ ਅਸੀਂ ਇਹਦਾ ਵਿਰੋਧ ਕਰਦੇ ਆਂ ਅਸੀਂ ਇਸ ਚੀਜ਼ ਨੂੰ ਆਪਣੀ ਗੈੱਡ ਕਮਿਊਨਿਟੀ ਨੂੰ ਉਹਨਾਂ ਨੇ ਬਹੁਤ ਵੱਡਾ ਘਟਿਆ ਸ਼ਬਦ ਕਿਹਾ ਸਾਨੂੰ ਮੂਰਖ ਕਿਹਾ ਗਿਆ ਕਿਸਾਨਾਂ ਨੂੰ ਅਸੀਂ ਇਹਦਾ ਸ joint ਮੋਰਚੇ ਨਾਲ ਮੇਰੀ ਰਾਜਾ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਮੈਂ ਆਪਣੇ ਸੀਨੀਅਰ ਲੀਡਰਾਂ ਨਾਲ ਵੀ ਗੱਲ ਕਰੀ ਆ ਸਾਡੇ ਸਾਰੇ ਪਿੰਡਾਂ ਦੇ ਵਿੱਚ ਇਸ ਚੀਜ਼ ਦਾ ਬਹੁਤ ਵੱਡਾ ਵਿਰੋਧ ਆ ਅਸੀਂ ਉਹਨਾਂ ਤੇ ਉਹਨਾਂ ਤੋਂ ਮਾਫੀ ਵੀ ਮੰਗਾਉਣੀ ਆ ਤੇ ਉਹਨਾਂ ਦਾ ਇੱਕ ਤਵਾਦਲਾ ਵੀ ਚਾਹੁੰਦੇ ਆ ਕਿ ਜਿਹੜੀ ਫੈਕਟਰੀ ਦੀ ਗੱਲ ਹੋ ਗਈ ਸਾਡੀ ਕੋਰੀ ਨਾਮ ਆ ਜੀ ਚਾਹ ਅਸੀਂ ਹੁਣ ਕਿਸੇ ਨਾਲ ਮੀਟਿੰਗ ਨਹੀਂ ਕਰਨੀ ਹੈਗੀ ਜੇ ਕਹਿਣਗੇ ਐਸਟੀਓ ਨਾਲ ਕਰ ਲੋ ਜਾਂ ਕਿਸੇ ਹੋਰ ਨਾਲ ਅਸੀਂ ਕਿਸੇ ਨਾਲ ਮੀਟਿੰਗ ਨਹੀਂ ਕਰਨੀ ਅਸੀਂ ਉੱਥੇ ਫੈਕਟਰੀ ਲੱਗਣ ਨਹੀਂ ਦੇਣੀ ਜੇ ਕੋਈ ਉੱਥੇ ਪ੍ਰਸ਼ਾਸਨ ਸਾਡੇ ਦਾ ਤੱਕਾ ਕਰੂਗਾ ਉੱਥੇ ਕੋਈ ਵੀ ਗੱਲ ਹੁੰਦੀ ਆ ਲੋਕ ਹਿਸਾਬ ਸ ਵਿੱਚ ਅੱਜ ਦੇ ਨੇ ਤਾਂ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਕਰਨਕ ਨਹੀਂ ਦੇ ਤਾਂ ਚੱਲੇਗਾ ਕਰਨੇ ਦਾ ਕੋਈ ਟਾਈਮ ਨਹੀਂ ਦੀ ਹੈਗਾ ਤੇ ਖੁੱਲਾ ਚੱਲੂਗਾ ਜਦ ਤੱਕ ਸਾਡੀ ਮੰਗਾਂ ਨਹੀਂ ਮੰਨਦੇ ਉਹਨਾਂ ਚ ਰਹੀ ਧਰਨਾ ਚਲਾਵਾਂਗੇ ਇਹ ਮੰਗਾਂ ਨਾ ਮੰਨੀਆਂ ਗਈਆਂ ਅੱਜ ਕੋਈ ਨਾ ਗੱਲ ਕਰਨ ਆਇਆ ਬੇਸ਼ੱਕ ਅਸੀਂ ਇੱਥੇ ਬੈਠਾ ਜੀ ਪੈਂਟ ਲਾ ਦਾਂਗੇ ਤੁਹਾਨੂੰ ਦਿਖਾ ਦਾਂਗੇ ਉੱਥੇ ਸਾਡੇ ਬੰਦੇ ਬੈਠੇ ਨੇ ਸੰਭੂ ਬਾਰਡਰ ਦੇ ਉੱਤੇ ਅਸੀਂ ਇੱਥੇ ਬਹਿ ਜਾਵਾਂਗੇ ਕੋਈ ਚੱਕਰ ਨਹੀਂ ਜਿਵੇਂ ਤੁਸੀਂ ਹੁਣ ਰੋਡ ਤੇ ਬੁੱਢੇ ਰੋਡ ਜਾਮਗੀ ਤੈਨੂੰ ਦੇਣਾ ਚੱਡੀ ਗਈ ਹਾਂਜੀ ਉਹਦੀ ਸ਼ੂਟ ਜਿੱਦੂਤੀ ਜਾਊਗੀ ਸੂਟ ਇਹਦੇ ਵਿੱਚ ਦੇਖੋ ਜੇ ਕਿਸੇ ਨੇ ਵਿਦੇਸ਼ ਯਾਤਰਾ ਜਾਣਾ ਵਾ ਉਹਨਾਂ ਨੂੰ ਛੋਟਾ ਕੋਈ ਮੁਲਾਜ਼ਮਾਂ ਉਹਨਾਂ ਨੂੰ ਦਿੱਤੀ ਜਾਊਗੀ ਕੈਮਰਜੈਂਸੀ ਆ ਕਿਸ ਉਹਨਾਂ ਨੂੰ ਵੀ ਦਿੱਤੀ ਜਾਊਗੀ ਜਾਂ ਕਿਸੇ ਦੀ ਕੋਈ ਪਰਸਨਲ ਅਪpointAਮੈਂਟ ਆ ਕਿਉਂਕਿ 라 ਪੰਜਾਬ ਦੇ ਕਾਫੀ ਬੰਦ ਨੇ ਅਸੀਂ ਉਹਨਾਂ ਨੂੰ ਕੱਢਾਂਗੇ ਠੀਕ ਹੈ ਬਿਲਕੁਲ ਸੰਗਰਾਲਾ ਤੋਂ ਪੱਤਰਕਾਰ ਪੂਸ਼ਨ ਬੰਸਲ ਦੀ ਖਾਸ ਰਿਪੋਰਟ ਸਾਤਾ ਪਤਾ ਨਹੀਂ ਕਿ ਇਹ ਕਿੱਧਰ ਚੰਗੀ ਦਿੱਤੀ ਆ ਉਹਨਾਂ ਨੇ ਉਹ ਕੰਮ ਫੇਰ ਦੁਆਰਾ ਉਹ ਪ੍ਰਬੰਧਕ ਜਿਹੜੇ ਅਰੇਂਜਮੈਂਟ ਕਰਦੇ ਨੇ ਜੇ ਫੈਕਟਰੀਆਂ ਦੇ ਉਹਨਾਂ ਨੂੰ ਉਹਨਾਂ ਕੱਟ ਗੱਲ ਸਿਚਾਉਣਾ ਤੇ